ਸੰਤ ਬਲਵੰਤ ਮੁਨੀ ਨਾ ਕਦੇ ਤਪੇ ਆਏ ਸੀ, ਨਾ ਤਪਾ ਜਾਣਦੇ ਸੀ, ਪਰ ਇੰਨਾ ਪਤਾ ਸੀ ਵੀ ਸਾਡੀ ਭੂਆ ਉੱਥੇ ਵਿਆਹੀ ਹੋਈ ਆ ਪਾਧਿਆਂ ਦੇ। ਉਹ ਇੱਕ ਸਾਧੂ ਦੇ ਨਾਲ ਇੱਥੋਂ 10 ਦੀ ਗੱਡੀ ਤੋਂ ਉਤਰ ਗਏ, ਬਠਿੰਡ ਕੰਨਿਓਂ ਆਏ ਸੀ। ਮਠ 'ਚ ਇੱਥੇ ਹਾਕਾਂ ਮਾਰੀਆਂ, ਕੋਈ ਹੈ ਹੀ ਨਹੀਂ ਸੀ। ਬੋਹੜਾਂ ਥੱਲੇ ਜਾ ਕੇ ਚਪਾਹੀ ਵਾਲੇ ਬੋਹੜ ਥੱਲੇ ਉਹਨਾਂ ਨੇ ਪੱਤੇ ਸੁੱਤੇ ਇਕੱਠੇ ਕਰਕੇ ਧੂਣਾ ਲਾ ਲਿਆ। ਇਹ ਬਰਮਾ ਰਾਮ ਪੰਡਤ ਮੇਘ ਹੋਰਾਂ ਦਾ ਪਿਓ, ਉੱਥੇ ਰਾਤ ਦੇ 12 ਵਜੇ ਉਹਨੂੰ ਸੰਗ੍ਰਹਿਣੀ ਦਾ ਰੋਗ ਸੀ, ਉੱਥੇ ਟੱਟੀ ਬੈਠਾ ਸੀ। ਉਹਨੂੰ ਸੁਣ ਕੇ ਗੱਲਾਂ ਕਰਦੇ, ਉਹ ਕਹਿੰਦਾ, ਬਾਬਾ ਜਦੋਂ ਤੂੰ ਘਰ ਨਹੀਂ ਸੀ ਜਾਣਦਾ ਭੂਆ ਦਾ, ਇੱਥੇ ਉਤਰ ਕੇ ਹੁਣ ਪਾਲਾ ਮਾਰ ਦੂੰ। ਉਹ ਕਹਿੰਦਾ, ਕੋਈ ਨਹੀਂ, ਰੱਬ ਨੇ ਜੇ ਬਚਾਉਣੇ ਹੋਏ ਸਭ ਇੰਤਜ਼ਾਮ ਬਣ ਜੂ। ਉਹਨੇ ਘਰੇ ਆ ਕੇ ਭੀਮ ਨੂੰ ਉਠਾ ਕੇ ਗੁੱਲ ਗੱਲ ਪਾ ਕੇ, ਪਾਥੀਆਂ ਪਾ ਕੇ ਭੇਜਤੀਆਂ, ਨਾਲੇ ਰੋਟੀਆਂ ਪਰੌਂਠੇ ਪਕਾ ਕੇ, ਦੁੱਧ ਦਾ ਡੋਲੂ ਤੱਤਾ ਕਰਕੇ ਉਹ ਸਾਰਾ ਕੁਝ ਭੇਜਤਾ ਸੰਤਾਂ ਕੋਲ। ਸੰਤ ਉਹਦੇ ਮੂੰਹ ਕੰਨੀ ਝਾਕਣ, ਉਹ ਕਹਿੰਦਾ, ਮਜ਼੍ਹਬੀਆਂ ਦਾ ਮੁੰਡਾ ਨਹੀਂ, ਮੈਂ ਬ੍ਰਾਹਮਣ ਗੌੜਾਂ ਦਾ ਮੁੰਡਾ। ਰੋਟੀ ਰਾਟੀ ਖਾਧੀ। ਤੜਕੇ ਜਦੋਂ ਚਾਹ ਲੈ ਕੇ ਗਿਆ, ਸੰਤ ਉੱਥੇ ਹੈ ਨਾ, ਨੇਰੇ ਹੀ ਵਗ ਗਏ। 3 ਸਾਲਾਂ ਬਾਅਦ ਤਕੀਏ 'ਚ ਬਹਿ ਗਏ ਆ ਕੇ। ਉੱਥੇ ਜਦੋਂ ਦੇਖਿਆ ਵੀ ਆਪਣੇ ਲੋਕਾਂ ਨੇ ਵੀ ਸੰਤ ਬੈਠੇ ਐ, ਮੁਸਲਮਾਨਾਂ ਦਾ ਅਵਤਾਰ ਹੈ। ਮੈਂ ਵੀ ਗਿਆ, 15 ਕੁ ਸਾਲ ਦਾ ਹੋ ਗਿਆ। ਮੈਂ ਆਖਿਆ, ਇਹ ਮਹਾਰਾਜ ਜੀ, ਮੈਂ ਮੁੜਿਆ, ਦੁੱਧ ਦਾ ਤੂੰਬਾ ਜਿਹਾ ਲੈ ਗਿਆ। ਉਹ ਕਹਿੰਦੇ, ਚਾਹ ਕਰਕੇ ਲਿਆ। ਮੈਂ ਚਾਹ ਲੈ ਕੇ, ਮੈਂ ਕਿਹਾ ਜੀ ਉਹ ਸਾਧੂਆਂ ਦਾ ਥਾਂ ਹੈ। ਕਹਿੰਦੇ, ਹੁਣ ਤਾਂ ਅਸੀਂ ਬਹਿ ਗਏ, ਜਿੱਦੇ ਫੇਰ ਆਏ ਉਦੇ ਮਠ 'ਚ ਆਵਾਂਗੇ। ਸਾਲ ਬਾਅਦ ਫਿਰ ਮਠ 'ਚ ਆਏ। ਫਿਰ ਸਾਡੇ ਨਾਲ ਵਾਕਫੀ ਆ ਗਈ। ਇੱਥੇ ਆ ਕੇ ਕਹਿੰਦੇ, ਭੀਮ ਨੂੰ ਬੁਲਾਓ, ਫਲਾਨੇ ਨੂੰ ਬੁਲਾਓ, ਜੰਗ ਨੂੰ ਬੁਲਾਓ। ਫਿਰ ਸੰਤਾਂ ਦਾ ਐਸਾ ਪ੍ਰੇਮ ਹੋਇਆ ਤਪੇ ਨਾਲ ਇੱਥੇ ਜੀ। ਫਿਰ ਕਾਕੜਿਆਂ ਨੇ ਨੁਕਸਾਨ ਕਰਤਾ ਪੈਲੀ ਦਾ, ਉਧਰੋਂ ਡੰਗਰ ਬਿਮਾਰ ਹੋ ਗਏ। ਪਹਿਲਾਂ ਗੜੇ ਬਣਾਉਂਦੇ ਨਾਥ ਘੜੈਲੀ ਵਾਲੇ ਤੋਂ, ਉਹ ਧਾਰ ਦਵਾਉਂਦਾ ਸਾਰੇ ਜੂਹ ਤੋਂ ਦੀ, ਧੂਫ ਦਵਾਉਂਦਾ। ਫਿਰ ਸੰਤਾਂ ਨੇ ਧਾਰ ਦਵਾਈ, ਧੂਫ ਦਵਾਈ 2 ਸਾਲ। ਫਿਰ ਕਹਿੰਦੇ, ਤੁਹਾਡਾ ਪੱਕਾ ਹੀ ਕੰਮ ਕਰ ਦਿੰਦੇ ਆ, ਆਹ ਫਲੇ 'ਚ ਮਿੱਟੀ ਪਾਓ। ਫਿਰ ਫਲੇ 'ਚ ਮਿੱਟੀ ਪਾਈ ਉਹਨਾਂ ਨੇ, ਤੌੜੀ ਦੇ ਵਿੱਚ ਬਹੁਤ ਚੀਜ਼ਾਂ ਮੰਗਾ ਕੇ ਦੱਬਤੀਆਂ। ਕਹਿੰਦਾ, ਇਹਨੂੰ ਨੰਗੀ ਨਾ ਹੋਣ ਦਿਓ, ਨਾ ਤੁਹਾਡੇ ਗੜਾ ਕਾਕੜਾ ਪਵੇ, ਨਾ ਤੁਹਾਡੇ ਪਸ਼ੂਆਂ ਦੀ ਕੋਈ ਬਿਮਾਰੀ ਮੂੰਹ ਖੁਰ ਦੀ, ਨਾ ਪਲੇਗ ਦੀ ਪਵੇ। ਉਦੋਂ ਬਾਅਦ ਸਪਤਾਹ ਕਰਨ ਲੱਗ ਗਏ। ਉਹ ਗੱਡਿਆਂ ਨਾਲ ਅਸੀਂ ਆ ਝਿੜੀ ਚੋਂ ਧੋੜੇ ਚੱਕ ਚੱਕ ਆ ਫਲਾ ਭਰਤਾ, ਤਾਜੋ ਤੋਂ ਇੱਟਾਂ ਲਿਆ ਕੇ ਆ ਠੱਲ ਲਾਤੀ, ਉਹਦੇ 'ਚ ਤੌੜੀ ਦੱਬਤੀ, ਬਹੁਤ ਡੂੰਘੀ ਹੈ। ਉਦੋਂ ਬਾਅਦ ਨੁਕਸਾਨ ਨਹੀਂ ਹੋਇਆ ਅੱਜ ਤਾਈਂ। ਇਹ 77ਵਾਂ ਸਪਤਾਹ ਹੈ, ਹੁਣ 76 ਪਰ ਹੋ ਗਏ। ਉਦੋਂ ਬਾਅਦ ਸੰਤਾਂ ਦੀ ਐਸੀ ਕਿਰਪਾ ਹੋਈ ਹੈ, ਤਪੇ 'ਚ ਕੋਈ ਨੁਕਸਾਨ ਨਹੀਂ ਹੋਇਆ। 31 ਸਪਤਾਹ ਬਲਵੰਤ ਮੁਨੀ ਸੰਤ ਕਰਾ ਗਏ।
ਤੇ 44 ਸਪਤਾਹ ਦਰਸ਼ਨ ਮੁਨੀ ਨੇ ਕਰਾਤੇ, ਇੱਕ ਸਪਤਾਹ ਪਰ ਮੋਘ ਮੁਨੀ ਕਰਾ ਗਿਆ, ਇੱਕ ਸਪਤਾਹ ਐਤਕੀ ਰੱਖਿਆ, ਹੁਣ ਨੌਵੀਂ ਦਸ ਆਊਗਾ। ਇਹ ਸਾਡੇ ਪਿੰਡ ਦੀ ਕਹਾਣੀ ਹੈ ਭਾਈ, ਜਿੰਨੀ ਕੁ ਮੇਰੀ ਸੁਰਤ ਦੇ ਵਿੱਚ। ਸਾਡੇ ਨਾਲ ਇੱਥੇ ਹੀ ਜੰਮੇ ਪਲੇ ਆ, ਬਾਬੇ ਮੱਟ 'ਚ ਹੀ ਖੇਡੇ ਆ। ਸਾਰਾ ਕੱਚਾ ਹੁੰਦਾ ਸੀਗਾ ਬਾਬਾ ਮੱਟ। ਇੱਥੇ ਸਾਰੇ ਇੱਥੇ ਪਿੱਪਲ ਕਰੀਰ ਖੜੇ ਅਸੀਂ ਦੇਖੇ ਆ, ਕਿੱਕਰਾਂ ਅਸੀਂ ਖੜੀਆਂ ਦੇਖੀ ਹੈ। ਅੱਜ ਦੇਖ ਲਓ, ਇੱਥੇ ਸਾਰੇ ਪੱਥਰ ਲੱਗੇ ਪਏ ਆ, ਰੌਣਕਾਂ ਲੱਗੀਆਂ ਪਈਆਂ। ਹੁਣ ਭਾਈ ਆ ਅੱਜ ਤਿਆਰੀਆਂ ਕਰਦੇ ਆ, ਕੱਲ ਨੂੰ ਸਪਤਾਹ ਸ਼ੁਰੂ ਹੋਊਗਾ। ਸਾਰੇ ਨਗਰ ਦਾ, ਸਾਰੀ ਮੰਡੀ ਪਿੰਡ ਦਾ ਇਹ ਸਾਂਝਾ ਹੁੰਦਾ। 7 ਦਿਨ ਲੰਗਰ ਚੱਲਦਾ, ਦੁਪਹਿਰੇ ਵੀ, ਆਥਣੇ ਵੀ, ਤੜਕੇ ਵੀ। ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਸੇਵਾ ਕਰਦੀਆਂ। ਬਾਬਾ ਤਪਾ ਰਾਮ ਦਾ ਬੰਨਿਆ ਹੋਇਆ ਇਹ ਤਪਾ ਨਗਰ ਹੈ। ਇੱਥੋਂ ਦੇ ਧਰਮੀ ਲੋਕ ਹੈ, ਹਰੇਕ ਆਦਮੀ ਪੁੰਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।